ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਿੰਨ ਖਬਰਾਂ ਦਾ ਜਿਹੜਾ ਵੱਡਾ ਰੁਖ ਕਰਦੇ ਹਾਂ। ਖਬਰਾਂ ਜੁੜੀਆਂ ਨੇ ਸਰਪੰਚੀ ਚੋਣਾਂ ਦੇ ਨਾਲ, ਭਗਵੰਤ ਮਾਨ ਦੇ ਨਾਲ, ਆਮ ਆਦਮੀ ਪਾਰਟੀ ਨਾਲ ਤੇ ਅਕਾਲੀ ਦਲ ਨਾਲ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਜਿਹੜੀ ਪੰਜਾਬ ਦੀ ਸਥਿਤੀ ਹੈ ਇਸ ਵੇਲੇ, ਉਹ ਬੜੀ ਡਾਵਾਂਡੋਲ ਆ। ਪੰਜਾਬ ਜਿਹੜਾ ਦਿਨੋਂ ਦਿਨ ਕਰਜ਼ਾਈ ਹੁੰਦਾ ਜਾ ਰਿਹਾ। ਬੇਸ਼ੱਕ ਪੰਜਾਬ ਦੇ ਆਗੂ ਖਜ਼ਾਨਾ ਮੰਤਰੀ ਇਹ ਕਹਿੰਦੇ ਸੀ ਕਿ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਤੇ ਨੀਅਤ ਸਾਫ਼ ਹੋਣੀ ਚਾਹੀਦੀ ਆ ਤੇ ਖਜ਼ਾਨਾ ਹਮੇਸ਼ਾ ਭਰਿਆ ਰਹਿੰਦਾ ਗਾ। ਹੁਣ ਤੁਹਾਨੂੰ ਦੱਸ ਦਈਏ ਵੱਡੀ ਖਬਰ ਕੀ ਆ, ਜਿਹੜੀ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਆ, ਉਹ ਹੋਰ ਵੀ ਜਿਹੜੀ ਵੱਡੀ ਭਾਰੀ ਹੁੰਦੀ ਜਾ ਰਹੀ ਆ। ਹੁਣ ਪੰਜਾਬ ਸਰਕਾਰ ਨੇ 11.5 ਕਰੋੜ ਦਾ ਜਿਹੜਾ ਹੋਰ ਕਰਜ਼ਾ ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਨੂੰ ਇਹ 20 ਸਾਲਾਂ 'ਚ ਕਰਜ਼ਾ ਜਿਹੜਾ ਚੁਕਾਉਣਾ ਪਵੇਗਾ, ਜਿਸ ਦਾ ਵਿਆਜ 7 ਰੁਪਈਆਂ ਦੇ ਹਿਸਾਬ ਦੇ ਨਾਲ 6 ਕਰੋੜ ਰੁਪਈਆ ਬਣਦਾ, 6 ਕਰੋੜ ਰੁਪਈਆ। ਤੇ ਜਿਹੜੇ ਪੈਸੇ ਲਏ ਨੇ, ਇਹਨਾਂ ਦੀ ਮਿਆਦ ਹੈਗੀ ਆ 2049 ਤੱਕ, ਜਿਹੜੀ ਆਮ ਆਦਮੀ ਪਾਰਟੀ ਨੂੰ, ਜਿਹੜੀ ਸਰਕਾਰ ਨੂੰ ਵਾਪਸ ਕਰਨੀ ਪਵੇਗੀ 2049 ਤੱਕ। ਅਪ੍ਰੈਲ 2024 ਤੋਂ ਲੈ ਕੇ ਹੁਣ ਤੱਕ 6 ਮਹੀਨਿਆਂ ਦੇ ਵਿੱਚ 11,000 ਕਰੋੜ ਦਾ ਜਿਹੜਾ ਆਮ ਆਦਮੀ ਪਾਰਟੀ ਨੇ ਕਰਜ਼ਾ ਲੈ ਲਿਆ। ਪੰਜਾਬ ਦੇ ਸਿਰ ਇਸ ਵਕਤ 11,000 ਕਰੋੜ ਦਾ ਕਰਜ਼ਾ ਜਿਹੜਾ ਬੋਝ ਆ ਤੇ ਹੁਣ 2049 ਤੱਕ ਦੀ ਮਿਆਦ ਆ। ਤੇ ਜਿਹੜੀਆਂ ਹੁਣ ਇਹ ਤਾਂ ਕੋਈ ਸੁੱਖਿਆ ਨਹੀਂ ਕਿ ਜ਼ਰੂਰੀ ਕਿ ਭਗਵੰਤ ਮਾਨ ਹੀ ਸਰਕਾਰ ਬਣੂਗੀ, ਆਮ ਆਦਮੀ ਪਾਰਟੀ ਸਰਕਾਰ ਬਣੂਗੀ। ਹੁਣ ਇਹ ਤੁਸੀਂ ਵੇਖ ਲਓ, 2049 ਤੱਕ ਕਿੰਨੀਆਂ ਸਰਕਾਰਾਂ ਬਦਲਣਗੀਆਂ। ਫਿਰ ਦੂਜੀਆਂ ਸਰਕਾਰਾਂ ਆਪਾਂ ਕਹਿੰਦੇ ਆ ਕਿ ਕਹਿ ਦਿੰਦੀ ਆ ਕਿ ਖਜ਼ਾਨਾ ਖਾਲੀ ਆ। ਮੈਨੂੰ ਲੱਗਦਾ ਕਿ ਸੱਚੀ ਮੁੱਚੀ ਜਿਹੜਾ ਗੱਲ ਇਹ ਸਾਫ਼ ਆ ਕਿ ਸਾਫ਼ ਕਹਿੰਦੇ ਆ ਕਿ ਇਹਦੇ ਵਿੱਚ ਕੋਈ ਝੂਠ ਨਹੀਂ ਕਿ ਖਜ਼ਾਨਾ ਬਿਲਕੁਲ ਖਾਲੀ ਹੁੰਦਾ। ਤੇ ਜਿਹੜਾ ਇਹ ਇੰਨਾ ਖਜ਼ਾਨਾ ਗਾ ਭਰਿਆ ਜਾਂਦਾ ਕਿੱਥੇ ਆ? ਇਹ ਲੋਕਾਂ ਤੇ ਸਾਹ ਤੋਂ ਬਿਨਾਂ ਆਮ ਕਿਹਾ ਜਾਂਦਾ ਕਿ ਸਰਕਾਰਾਂ ਝੂਠ ਮਾਰਦੀਆਂ ਨੇ ਕਿ ਕਰਜ਼ਾ ਇੰਨਾ ਕਿਵੇਂ ਚੜ੍ਹ ਜਾਂਦਾ। ਤੇ ਪਤਾ ਨਹੀਂ ਹੁਣ ਜਿਹੜਾ 600 ਕਰੋੜ ਦਾ ਜਿਹੜਾ ਕਰਜ਼ਾ ਗਾ, ਤੇ ਇਹ ਜਿਹੜਾ ਕਿਵੇਂ ਚੁਕਾਵੇਗੀ ਸਰਕਾਰ? ਤੇ ਜਿਹੜਾ 11,000 ਕਰੋੜ ਦਾ ਜਿਹੜਾ ਕਰਜ਼ਾ ਹੋਰ ਸਿਰ ਚਾੜ੍ਹ ਲਿਆ, ਤੇ ਕਰਜ਼ਾ ਜਾਂਦਾ ਕਿੱਥੇ ਆ, ਇਹਦਾ ਕੋਈ ਪਤਾ ਨਹੀਂ। ਕੋਈ ਕਹਿੰਦਾ ਜੀ ਲੀਡਰਾਂ ਦੇ ਖਾਤੇ 'ਚ ਜਾਂਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਕੋਈ ਕਹਿੰਦੇ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਮੈਂ ਤਾਂ ਆਮ ਘਰ ਦਾ ਮੁੰਡਾ ਗਾ, ਕਹਿੰਦੇ ਲੱਖ ਲੱਖ ਦੇ ਬੂਟ ਉਹਦੇ ਪਾਏ ਆ, ਤੇ ਉਹਦੀ ਜਿਹੜੀ ਘਰ ਵਾਲੀ ਆ ਸਿਉਣੇ ਦੇ ਗਹਿਣੇ ਨਾਲ ਉਹਦਾ ਗਲ ਭਰਿਆ ਰਹਿੰਦਾ ਗਾ। ਇਹ ਹਰਸਿਮਰਤ ਕੌਰ ਨੂੰ ਕਹਿੰਦਾ ਸੀ। ਤੇ ਕਹਿਣ ਦਾ ਭਾਵ ਕਿ ਮੇਰਾ ਜਿਹੜਾ ਆਪਾਂ ਇੱਕ ਕਹਿ ਲਈਏ ਕਿ ਟੌਫੀ ਜਿਹੜੀ ਜਵਾਕਾਂ ਨੂੰ ਦਿੰਦੇ ਆ ਤੇ ਡੱਬੀ ਮੱਸ 'ਚ ਹੁੰਦੀ ਆ, ਛੋਟੀ ਜਿਹੀ ਚੀਜ਼ਾਂ ਤੋਂ ਲੈ ਕੇ ਜਿਹੜਾ ਹਰ ਇੱਕ ਤੇ ਜਿਹੜਾ ਟੈਕਸ ਆ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ ਲਾਇਆ ਹੋਇਆ ਗਾ, ਤੇ ਇਕੱਲਾ ਬੰਦੇ ਦੇ ਸਾਹਾਂ ਉੱਤੇ ਰਹਿੰਦਾ। ਤੇ ਮੈਨੂੰ ਲੱਗਦਾ ਜਿਹੜਾ ਇਹ ਕੁਝ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਜਿਹੜਾ ਟੈਕਸ ਲਾਉਣ ਲੱਗ ਪੈਣਗੇ। ਤੇ ਅਗਲੀ ਖਬਰ ਜਿਹੜੀ ਇਹ ਆ ਕਿ ਮੁੱਖ ਮੰਤਰੀ ਪਿੰਡ ਸਤੌਜ ਪਹੁੰਚੇ ਸੀ, ਤੁਸੀਂ ਵੇਖਿਆ ਉਹਨਾਂ ਦੀ ਮਾਤਾ ਜੀ ਵੀ ਨਾਲ ਸੀ। ਉਹਨਾਂ ਨੇ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਸੀ ਕਿ ਸਰਬਸੰਮਤੀ ਨਾਲ ਜਿਹੜਾ ਪੰਚ ਸਰਪੰਚ ਪੰਚ ਚੁਣ ਲਓ, ਪਰ ਭਗਵੰਤ ਮਾਨ ਦਾ ਜਿਹੜਾ ਉੱਥੇ ਗਿਆ ਜਿਹੜਾ ਕੋਈ ਮੁੱਲ ਨਹੀਂ ਪਿਆ ਤੇ ਉੱਥੇ ਜਿਹੜੀ ਕੋਈ ਸਰਬਸੰਮਤੀ ਨਹੀਂ ਬਣੀ। ਸਤੌਜ ਪਿੰਡ ਦੇ ਵਿੱਚ ਭਗਵੰਤ ਮਾਨ ਦਾ ਪਿੰਡ ਹੋਵੇ ਤੇ ਦੂਜਿਆਂ ਨੂੰ ਭਗਵੰਤ ਮਾਨ ਕਹਿੰਦਾ ਕਿ ਸਰਬਸੰਮਤੀ ਕਰ ਲਓ ਦੂਜੇ ਪਿੰਡਾਂ ਨੂੰ ਕਿ ਮੈਂ 5 ਲੱਖ ਰੁਪਇਆ ਦੇਊਂਗਾ, ਤੇ ਆਪਦੇ ਪਿੰਡ ਜਿਹੜੀ ਉਹ ਸਰਬਸੰਮਤੀ ਨਹੀਂ ਬਣੀ। ਤੀਜੀ ਘਟਨਾ ਇਹ ਆ, ਕੱਲ੍ਹ ਜਿਹੜੀ ਫਾਜ਼ਿਲਕਾ ਦੇ ਵਿੱਚ ਗੋਲੀਬਾਰੀ ਹੋਈ ਸੀ ਬੀਡੀਓ ਦਫ਼ਤਰ ਦੇ ਬਾਹਰ, ਦੱਸਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਜਿਹੜੀ ਕਿ ਗੋਲੀ ਚਲਾਈ ਗਈ ਆ। ਹੁਣ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਈ ਵੱਡੇ ਅਕਾਲੀਆਂ ਤੇ FIR ਜਿਹੜੀ ਦਰਜ ਹੋ ਚੁੱਕੀ ਆ। ਇਰਾਦਾ ਕਤਲ ਦਾ 307 ਦਾ ਜਿਹੜਾ ਮੁਕੱਦਮਾ ਗਾ ਦਰਜ ਹੋ ਗਿਆ, ਕਿਉਂਕਿ ਆਮ ਆਗੂ ਦੇ ਉੱਤੇ ਜਿਹੜੀ ਗੋਲੀ ਚਲਾਈ ਸੀ, ਇੱਕ ਜਿਹੜਾ ਜ਼ਖਮੀ ਹੋ ਗਿਆ ਸੀ ਤੇ ਇੱਕ ਨੂੰ ਹੁਣ ਜਿਹੜਾ ਚੰਡੀਗੜ੍ਹ ਰੈਫਰ ਕੀਤਾ ਗਿਆ। ਤੇ ਆਮ ਆਗੂਆਂ ਤੇ ਜਿਹੜੀ ਇਹ ਗੋਲੀ ਚੱਲੀ ਸੀ ਉਹਦੇ ਵਿੱਚ ਜ਼ਖਮੀ ਹੋ ਗਏ ਸੀ ਵੋਟਾਂ ਨੂੰ ਲੈ ਕੇ ਜਿਹੜਾ। ਹੁਣ ਜਿਨ੍ਹਾਂ ਤੇ FIR ਜਿਹੜੀ ਦਰਜ ਹੋਈ ਆ ਉਹ ਹਨ ਅਕਾਲੀ ਦਲ ਦੇ ਬੌਬੀ ਮਾਨ ਤੇ ਨੌਨੀ ਮਾਨ, ਤੇ ਇਹਨਾਂ ਤੇ FIR ਜਿਹੜੀ ਦਰਜ ਹੋਈ ਆ, 307 ਦਾ ਮੁਕੱਦਮਾ ਜਿਹੜਾ ਦਰਜ ਹੋਇਆਗਾ। ਇਹ ਅਕਾਲੀ ਆਗੂ ਦੱਸੇ ਜਾ ਰਹੇ ਨੇ ਕਿ ਅਕਾਲੀ ਆਗੂ ਨੇ ਜਿਹੜੇ ਇਹਨਾਂ ਨੇ ਗੋਲੀ ਚਲਾਈ ਸੀ। ਤੇ ਆਪਾਂ ਹੋਰ ਵੀ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਪਹਿਲਾਂ ਵੀ ਨਿਕਲ ਕੇ ਸਾਹਮਣੇ ਆਈਆਂ ਕਿ ਜਿਸ ਤਰ੍ਹਾਂ ਜੀਰੇ ਦੇ ਵਿੱਚ ਗੋਲੀ ਚੱਲੀ, ਘਟਨਾ ਹੋਈ, ਜਿਹੜਾ ਕੁਲਬੀਰ ਜੀਰਾ ਵਿਧਾਇਕ ਆ ਜਿਹੜਾ ਉਹ ਵੀ ਜ਼ਖਮੀ ਹੋਇਆ।
ਜਾਣੀ ਕਿ ਇਸ ਵਾਰ ਜਿਹੜਾ ਵੋਟਾਂ ਨੂੰ ਲੈ ਕੇ ਪਹਿਲੀ ਵਾਰ ਦੇਖਿਆ ਕਿ ਇੰਨਾ ਰੌਲਾ ਰੱਪਾ ਤਾਂ MLA ਦੀਆਂ, MP ਦੀਆਂ ਚੋਣਾਂ ਸਮੇਂ ਨਹੀਂ ਪੈਂਦਾ ਸੀ, ਜਿੰਨਾ ਰੌਲਾ ਐਤਕੀ ਸਰਪੰਚ ਦੀਆਂ ਵੋਟਾਂ ਦੇ ਜਿਹੜਾ ਪਿਆ ਗਾ। ਇਹ ਬਹੁਤ ਜਿਹੜੀਆਂ ਮੰਦਭਾਗੀਆਂ ਨੇ ਖਬਰਾਂ ਨੇ ਜਿਹੜੀਆਂ ਇਹੋ ਜਿਹੀਆਂ ਕਿ ਇੱਕ ਸਰਪੰਚੀ ਖਾਤਰ ਇੱਕ ਦੂਜੇ ਉੱਤੇ ਗੋਲੀਆਂ ਚਲਾ ਦੇਣੀਆਂ, ਜਾਨੋਂ ਮਾਰਨਾ ਜਿਹੜਾ ਇਰਾਦਾ ਬਣਾ ਲੈਣਾ। ਦੱਸੋ, ਬੰਦੇ ਦੇ ਗੋਲੀ ਲੱਗ ਗਈ, ਮਰ ਗਿਆ ਤੇ ਤੁਸੀਂ 20 ਸਾਲੀ ਲਈ ਜੇਲ੍ਹ ਵਿੱਚ ਭੁਗਤਦੇ ਰਹੋਗੇ, ਕੀ ਕੱਢੋਗੇ? ਨਾਲੇ ਆਪਦੇ ਬੱਚਿਆਂ ਤੋਂ ਦੂਰ ਆ, ਨਾਲੇ ਘਰ ਦਾ ਘਰ ਬਰਬਾਦ ਆ ਤੇ ਨਾਲੇ ਅਗਲੇ ਦਾ ਘਰ ਪੱਟੋਗੇ। ਤੇ ਇਹ ਜਿਹੜੀਆਂ ਇਹ ਆਪਾਂ ਕਹਿ ਦਈਏ ਕਿ ਪਾਰਟੀਆਂ ਬਾਜ਼ੀਆਂ ਨੇ, ਇਹ ਸਾਰੀਆਂ ਇੱਕੋ ਜਿਹੀਆਂ, ਕਿਸੇ ਤੇ ਇੱਕ ਦੋਸ਼ ਦੇਣ ਜੋਗਰੇ ਨਹੀਂ ਕਿ ਫਲਾਨੀ ਪਾਰਟੀ ਚੰਗੀ ਆ। ਸਾਰੀਆਂ ਦਾ ਇਸ ਵੇਲੇ ਮੈਂ ਸਿੱਧਾ ਕਹੂੰਗਾ ਕਿ ਭੱਠਾ ਬੈਠਾ ਪਿਆ ਗਾ। ਲੋਕ ਲੜ ਰਹੇ ਨੇ, ਮਰ ਰਹੇ ਨੇ। ਦੱਸੋ, ਕੀ ਤੁਸੀਂ ਸਰਪੰਚੀ ਦੀ ਚੋਣਾਂ ਦੇ ਵਿੱਚ ਇਹ ਕਹਾਉਣਾ ਕਿ ਮੇਰੇ ਸਰਪੰਚ ਦੀ ਪੂਛ ਲੱਗ ਜੇ, ਜਾਂ ਫਿਰ ਭਾਈ ਤੁਸੀਂ ਜਾਇਦਾਦ ਜਿਹੜੀ ਖੱਟਣੀ ਆ, ਜਿਹੜੀ ਸਰਕਾਰ ਵੱਲੋਂ ਜਿਹੜਾ ਪੈਸਾ ਆਊਗਾ ਉਹ ਹੜੱਪਣਾ ਗਾ, ਕੋਠੀਆਂ ਪਾਉਣੀਆਂ ਤੁਸੀਂ, ਤੇ ਇਹ ਕਹਿਣਾ ਕਿ ਮੈਂ ਪਿੰਡ ਦਾ ਸਰਪੰਚ ਆ ਜੀ, ਤੇ ਹੋਵੇ ਬੇਸ਼ੱਕ ਧੇਲੇ ਦਾ ਸਰਪੰਚ, ਉਸੇ ਪਿੰਡ ਦਾ ਕਹਿੰਦੇ ਹੁੰਦੇ ਆ ਕੁੱਤਾ ਨਾ। ਤੇ ਗੱਲਾਂ ਕਰਨੀਆਂ ਬੜੀਆਂ ਬੜੀਆਂ। ਸਰਪੰਚੀ ਬੜੀ ਇੱਕ ਅਹੁਦਾ ਹੈਗਾ, ਪਦਵੀ ਹੈ ਇੱਕ, ਜਿਸ ਤਰ੍ਹਾਂ ਆਪਾਂ ਥਾਣੇਦਾਰ ਦੀ ਕੁਰਸੀ ਕਹਿ ਦਈਏ ਜਾਂ ਮੁੱਖ ਮੰਤਰੀ ਦੀ ਕੁਰਸੀ ਕਹਿ ਦਈਏ, ਫਰਕ ਕੋਈ ਨਹੀਂ ਹੁੰਦਾ। ਆਪਣੀ ਸੋਚਾਂ ਦੇ ਵਿੱਚ ਫਰਕ ਹੁੰਦਾ ਗਾ। ਜੇ ਬੰਦਾ ਅਸਲੀ ਤੌਰ ਤੇ ਸਰਪੰਚੀ ਕਰੇ ਤਾਂ ਸਰਪੰਚੀ ਵਰਗੀ ਕੋਈ ਚੀਜ਼ ਨਹੀਂ, ਪਰ ਪੂਛ ਨਾ ਲਾਵੇ ਹਰ ਵਾਰ ਕਿ ਮੈਂ ਹੀ ਸਰਪੰਚ ਬਣਨਾ, ਵੀ ਮੈਂ ਨਹੀਂ ਕਿਸੇ ਨੂੰ ਬਣਨ ਦੇਣਾ। ਦੇਖੋ, ਜੇ ਤੁਸੀਂ ਕੰਮ ਚੰਗੇ ਕਰੋਗੇ ਤਾਂ ਅਗਲੀ ਵਾਰ ਤੁਹਾਨੂੰ ਪਿੰਡ ਆਪੇ ਬਣਾ ਦੇਵੇਗਾ। ਜੇ ਤੁਸੀਂ ਕੰਮ ਕਰੋਗੇ ਨਹੀਂ, ਮਾੜੇ ਕੰਮ ਕਰੋਗੇ, ਤੁਹਮਤਾਂ ਲਾਓਗੇ, ਉਹਨੂੰ ਫੜਾਤਾ, ਉਹਨੂੰ ਫੜਾਤਾ, ਉਹਦੀ ਦੁਸ਼ਮਣੀਆਂ ਕੱਢ ਲਈਆਂ, ਆਪਣੀਆਂ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਆ। ਇਸ ਕਰਕੇ ਜਿਹੜਾ ਸਰਪੰਚੀ ਦਾ ਜਿਹੜਾ ਨਿਘਾਰ ਆ ਜਿਹੜਾ ਉਹ ਦਿਨੋਂ ਦਿਨ ਥੱਲੇ ਡਿੱਗਦਾ ਆ ਰਿਹਾ ਗਾ। ਅੱਜ ਤੋਂ 20 ਸਾਲ, 25 ਸਾਲ ਪਹਿਲਾਂ ਸਰਪੰਚੀਆਂ ਹੁੰਦੀਆਂ ਸੀ, ਪਰ ਜਿਹੜੀ ਅੱਜ ਦੀ ਸਰਪੰਚ ਆ, ਅੱਜ ਦੀ ਸਰਪੰਚੀ ਆ, ਇਹ ਦੋ ਫਿਰਕਿਆਂ ਦੇ ਵਿੱਚ, ਚਾਰ ਧੜਿਆਂ ਦੇ ਵਿੱਚ ਕਹਿ ਦਈਏ ਵੰਡੀ ਗਈ ਆ। ਇਹ ਹਰ ਇੱਕ ਪਾਰਟੀ ਦੇ ਕਹਿ ਦਈਏ, ਚਾਹੇ ਹਰ ਇੱਕ ਇਹ ਕਹਿੰਦਾ ਕਿ ਮੈਂ ਸਰਪੰਚ ਹੋਵਾਂ, ਮੇਰੇ ਪੂਛ ਲੱਗੇ, ਸਰਪੰਚ ਉੱਠੇ ਹੋਵੇ ਹੋਰ ਕੋਈ, ਰੁਪਈਆ ਮੈਂ ਲਾਵਾਂ ਤੇ ਸਰਪੰਚੀ ਵੀ ਮੈਂ ਕਰਾਂ ਤੇ ਜਿਵੇਂ ਮੈਂ ਕਹੂੰਗਾ ਤੇ ਉਵੇਂ ਸਰਪੰਚ ਕਰੇ। ਫਿਰ ਇਹ ਦੱਸੋ ਤੁਸੀਂ, ਇੱਕ ਜਿਹੜਾ ਇਸ ਤਰ੍ਹਾਂ ਸਰਪੰਚ ਬਣਦਾ, ਉਹ ਤੁਹਾਡੇ ਪਿੰਡ ਦਾ ਕੀ ਸਵਾਰੂਗਾ ਬਈ? ਉਹਨੇ ਦੂਜਿਆਂ ਦੇ ਇਸ਼ਾਰੇ ਤੇ ਚੱਲਣਾ, ਉਹਨਾਂ ਨੇ ਦਿਮਾਗ ਤਾਂ ਦੂਜਿਆਂ ਦਾ ਵਰਤਣਾ, ਉਹਦੇ ਆਪ ਦਾ ਦਿਮਾਗ ਤਾਂ ਉਹਨੇ ਵਰਤਣ ਨਹੀਂ ਦੇਣਾ ਉਹਨਾਂ ਨੂੰ। ਇਸ ਕਰਕੇ ਜਿਹੜਾ ਸਰਪੰਚੀ ਆ, ਬਹੁਤ ਵਧੀਆ ਚੀਜ਼ ਆ ਕਿ ਪਿੰਡ ਦੇ ਵਿਕਾਸ ਲਈ ਜਿਹੜਾ ਚੁਣਿਆ ਜਾਂਦਾ ਸਰਪੰਚ। ਪਿੰਡ ਦੀਆਂ ਹੋਰ ਬੜੀਆਂ ਸਮੱਸਿਆਵਾਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਕਿ 78 ਸਾਲ ਦੇ ਵਿੱਚੋਂ ਕਿਸੇ ਪਿੰਡ ਦੇ ਵਿੱਚੋਂ ਜਿਹੜਾ ਗੰਦ ਨਹੀਂ ਗਿਆ ਹੋਣਾ, ਗਲੀਆਂ ਨਾਲੀਆਂ ਨਹੀਂ ਬਣੀਆਂ ਅਜੇ ਤੱਕ, ਪੈਨਸ਼ਨਾਂ ਨਹੀਂ ਬਣੀਆਂ ਸਾਡੀਆਂ ਮਾਵਾਂ ਭੈਣਾਂ ਦੀਆਂ ਜਿਹੜੀਆਂ ਯੋਗ ਨੇ, ਉਹਨਾਂ ਦੀਆਂ ਪੈਨਸ਼ਨਾਂ ਨਹੀਂ ਬਣੀਆਂ ਹਾਲੇ ਤੱਕ। ਐਡਾ ਬਾਹਲੀ ਗੱਲ ਕੀ ਆ, ਨਰੇਗਾ ਦੇ ਕਾਰਡ ਨਹੀਂ ਬਣੇ। ਲੈ ਦੱਸੋ ਕਿ ਸਰਪੰਚ ਹੈ ਜੇ ਜਿਹੜੇ ਫੋੜੇ ਤੇ ਲਾ ਕੇ ਉਹ ਕਰਨੇ ਆ, ਇਹ ਰਗੜ ਕੇ ਲਾਉਣੇ ਆ ਸਰਪੰਚ ਪੰਚ। ਇਹ ਤਾਂ ਇੱਕ ਇਹ ਕਹਿ ਦਈਏ ਕਿ ਗਊਆਂ ਦਾ ਟੋਲਾ ਕਹਿ ਲਈਏ ਇਹਨਾਂ ਨੂੰ, ਸਾਨ੍ਹਾਂ ਦਾ ਟੋਲਾ ਕਹਿ ਲਈਏ, ਜੋ ਮਰਜ਼ੀ ਨਾਮ ਦੇ ਦਿਓ ਤੁਸੀਂ ਦੇ ਲਿਓ। ਜਿਹੜਾ ਇਸ ਤਰ੍ਹਾਂ ਸਰਪੰਚੀ ਕਰਨੀ ਆ, ਇੱਕ ਦੂਜੇ ਤੇ ਗੋਲੀਆਂ ਚਲਾ ਕੇ, ਇੱਕ ਦੂਜੇ ਨੂੰ ਮਾਰ ਮਰਾਈ ਕਰਕੇ, ਇਹ ਕੋਈ ਸਰਪੰਚੀ ਨਹੀਂ, ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ। ਤੇ ਇਸ ਕਰਕੇ ਜਿਹੜਾ ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤੁਸੀਂ ਇਹ ਦੱਸਣਾ ਕਿ ਤੁਹਾਡੇ ਪਿੰਡ ਹਲਕੇ ਦੇ ਵਿੱਚ ਕਿਹੜਾ ਕਿਹੜਾ ਆਗੂ ਆ ਤੇ ਕਿਹੜੇ ਕਿਹੜੇ ਨੇ ਧੱਕੇਸ਼ਾਹੀ ਕੀਤੀ ਆ, ਚਾਹੇ ਆਮ ਆਦਮੀ ਪਾਰਟੀ ਹੋਵੇ ਉਹ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਚਾਹੇ ਹੋ ਮੈਨੂੰ ਬੀਜੇਪੀ ਦਾ ਤਾਂ ਸ਼ਾਇਦ ਪੱਤਾ ਸਾਫ਼ ਹੀ ਲੱਗਦਾ ਗਾ। ਤੇ ਫਿਲਹਾਲ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਵੀ ਉਮੀਦਵਾਰ ਉਤਾਰੇ ਹੋਏ ਨੇ। ਇਸ ਕਰਕੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਨੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।